ਆ ਗਈ ਬਾਬਾ ਜੀ ਗੰਢਵਾ ਸਾਹਿਬ ਵਾਲੇ ਨਾ ਮੈਨੂੰ ਇੱਕ ਦਿਨ ਬਚਨ ਕਰਦੇ, ਕਹਿੰਦੇ ਭਾਈ ਜਾ ਤੂੰ ਯੁਵਰਾਜ ਦੀ ਮੰਮੀ ਨੂੰ ਨਾ ਹੰਸਾਲੀ ਦਰਸ਼ਨ ਕਰਾ ਕੇ ਲਿਆ।
ਜੀ। ਯੁਵਰਾਜ ਜਿਹੜੇ ਕ੍ਰਿਕਟਰ ਨੇ ਜੀ?
ਯੁਵਰਾਜ ਕ੍ਰਿਕਟਰ ਦੀ ਮੰਮੀ ਸ਼ਬਨਮ ਨੂੰ। ਅਸੀਂ ਚਲੇ ਗਏ। ਮੈਂ ਮਨ 'ਚ ਸੋਚਦਾ ਜਾਵਾਂ, ਬਾਬਾ ਜੀ ਹੁਣ ਤਾਂ ਕੁੰਡੀ ਵੀ ਲੱਗਣ ਵਾਲੀ ਹੈ, ਮੇਰਾ ਮੈਨੂੰ ਕਿਹੜੇ ਉੱਥੇ ਕਿਸੇ ਨੇ ਕੋਈ ਉਹ ਹੋਣ ਦੇਣਾ, ਜਾਂ ਮੈਂ ਕਿਹਨੂੰ, ਮੇਰਾ ਕਿਹੜੇ ਕਿਸੇ ਸੇਵਾਦਾਰ 'ਤੇ ਜ਼ੋਰ ਹੈ ਵੀ ਜਿਹਨੂੰ ਕਹਿ ਕੇ ਖਿਲਾ ਲਵਾਂ। ਇਹ ਵਰਗਿਆਂ ਨੂੰ ਤਾਂ ਕਿਹਨੇ ਪੁੱਛਣਾ। ਕਿ ਮਨ 'ਚ ਅਰਦਾਸ ਕਰਦਾ ਜਾ ਰਿਹਾ ਜੀ, ਬਾਹਰ ਖੜ੍ਹੇ ਆ, ਕਹੀਂ ਤੈਨੇ ਬਾਬਾ ਜੀ ਨੇ ਤੈਨੂੰ ਅੰਦਰ ਬੁਲਾਇਆ ਅਤੇ ਕਿਹਾ ਵੀ ਜਿਹੜੇ ਨਾਲ ਆਏ ਆ ਉਹਨਾਂ ਨੂੰ ਵੀ ਲੈ ਕੇ ਆਓ। ਅਸੀਂ ਉਹਨਾਂ ਨੂੰ ਵੀ ਨਾਲ, ਸ਼ਬਨਮ ਨੂੰ ਵੀ ਨਾਲ ਲੈ ਕੇ ਚਲੇ ਗਏ।
ਜੀ।
ਚਲੋ ਮੱਥਾ ਟੇਕਿਆ, ਟੇਕ ਕੇ ਆ ਗਏ। ਟੇਕ ਕੇ ਅਸੀਂ ਫਿਰ ਦੁਫੇੜਾ ਸਾਹਿਬ ਚਲੇ ਗਏ। ਬਾਬਾ ਜੀ ਮੈਨੂੰ ਕਹਿੰਦੇ, ਓਏ ਧੰਨੇ, ਜਦ ਤੁਸੀਂ ਗਏ ਸੀ ਨਾ, ਮੈਂ ਪੱਤੇ ਦਾ ਫੋਨ ਬਣਾ ਕੇ ਬੜਿਆਂ ਨੂੰ ਕਰਤਾ ਸੀ ਵੀ ਬਾਬੇ ਉਹ ਧੰਨਾ ਤੇ ਆ ਬੁੜੀ ਆ ਰਹੇ ਹਨ, ਦਰਸ਼ਨ ਦੇ ਦਿਓ।